ਕਿਸਾਨ ਪਿਕਨਿਕ ਮਨਾਉਂਦੇ ਨੇ ਬਾਰਡਰਾਂ ਦੇ ਉੱਤੇ, ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ। ਪਰ ਦੋਸਤੋ, ਮੈਂ ਅੱਜ ਤੁਹਾਨੂੰ ਦੱਸ ਦੇਵਾਂ ਕਿ ਚੜ੍ਹਦੀ ਕਲਾ ਵਾਲਾ, ਚਾਹੇ ਉਹ ਕਿਸਾਨ ਹੋਵੇ, ਚਾਹੇ ਕੋਈ ਆਮ ਇਨਸਾਨ ਹੋਵੇ, ਦੋਸਤੋ ਚੜ੍ਹਦੀ ਕਲਾ ਵਾਲਾ ਹਮੇਸ਼ਾ ਹੀ, ਚਾਹੇ ਦੁੱਖ 'ਚ ਹੀ ਕਿਉਂ ਨਾ ਹੋਵੇ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਹਿੰਦਾ ਹੈ। ਕਿਸਾਨ ਬਾਰਡਰਾਂ ਦੇ ਉੱਤੇ ਆਪਣਾ ਦਿਲ ਕਿਉਂ ਲਾ ਲੈਂਦੇ ਨੇ, ਕੁਝ ਅਜਿਹੀਆਂ ਚੀਜ਼ਾਂ, ਕੁਝ ਅਜਿਹੀਆਂ ਝਲਕੀਆਂ ਤੁਹਾਨੂੰ ਅਣਦੇਖੀਆਂ ਕਿਸਾਨ ਅੰਦੋਲਨ ਦੀਆਂ ਦਿਖਾਵਾਂਗੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਨੇ ਜੀ ਚੜ੍ਹਦੀ ਕਲਾ ਵਾਲੇ ਸਿੰਘ, ਇਹ ਨੇ ਚੜ੍ਹਦੀ ਕਲਾ ਵਾਲੇ ਕਿਸਾਨ, ਜੋ ਦੁੱਖ ਦੇ ਵਿੱਚੋਂ ਵੀ ਹੱਸਣ ਦਾ ਕੋਈ ਨਾ ਕੋਈ ਮੌਕਾ ਲੱਭ ਲੈਂਦੇ ਨੇ, ਜੋ ਦੁੱਖਾਂ ਨੂੰ ਵੀ ਪ੍ਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਭਾਣਾ ਮੰਨ ਕੇ ਉਹਨੂੰ ਵੀ ਖੁਸ਼ੀਆਂ 'ਚ ਤਬਦੀਲ ਕਰ ਲੈਂਦੇ ਨੇ। ਦੋਸਤੋ, ਕਹਿੰਦੇ ਹੁੰਦੇ ਆ ਕਿ ਜ਼ਿੰਦਗੀ ਤਾਂ ਕੱਟਣੀ ਹੀ ਪਏਗੀ, ਚਾਹੇ ਉਹਨੂੰ ਰੋ ਕੇ ਕੱਟ ਲਓ, ਚਾਹੇ ਹੱਸ ਕੇ। ਫਿਰ ਜਦੋਂ ਕੱਟਣੀ ਹੀ ਹੈ ਤੇ ਫਿਰ ਰੋ ਕੇ ਕਿਉਂ ਕੱਟੀ, ਹੱਸ ਕੱਟੀਏ ਹੱਸ ਕੇ ਕਿਉਂ ਨਹੀਂ? ਤਾਂ ਦੋਸਤੋ, ਲੋਕ ਤਾਂ ਆਪਣਾ ਜਿਹੜਾ ਜਸ਼ਨ ਹੈ ਉਹ ਮਨਾਉਂਦੇ ਨੇ, ਆਪਣੀਆਂ ਜੋ ਛੁੱਟੀਆਂ ਨੇ ਉਹ ਕੱਟਣ ਜਾਂਦੇ ਨੇ। ਗੋਆ ਦੇ ਵਿੱਚ ਜਾਂਦਾ ਕੋਈ, ਕੋਈ ਸ਼ਿਮਲੇ ਦੇ ਵਿੱਚ ਜਾਂਦਾ, ਕੋਈ ਮਨਾਲੀ ਦੇ ਵਿੱਚ ਜਾਂਦਾ, ਪਰ ਕਿਸਾਨ ਸਾਡੇ ਅੰਦੋਲਨਾਂ ਤੇ ਜਾਂਦੇ ਨੇ, ਕਿਉਂਕਿ ਦੋਸਤੋ ਸਾਡੇ ਕਿਸਾਨਾਂ ਨੂੰ ਪਤਾ ਹੈ ਇਸ ਗੱਲ ਦਾ ਬਿਲਕੁਲ ਕਿ ਜੋ ਹੱਕ ਹੈ ਉਹ ਮੰਗੇ ਤੋਂ ਨਹੀਂ ਮਿਲਦੇ, ਲੜ ਕੇ ਹੀ ਲੈਣੇ ਪੈਣਗੇ, ਕਿਉਂਕਿ ਦੋਸਤੋ ਕੋਈ ਕਿਸੇ ਨੂੰ ਹੱਕ ਦਿੰਦਾ ਨਹੀਂ, ਹੱਕ ਲੈਣੇ ਪੈਂਦੇ ਨੇ। ਸੋ ਸਾਡੇ ਕਿਸਾਨ ਉਹਨਾਂ ਕੁ ਆਪਣੇ ਦਿਲ ਨੂੰ, ਆਪਣੇ ਆਪ ਨੂੰ ਮਜ਼ਬੂਤ ਕਰ ਚੁੱਕੇ ਨੇ ਕਿ ਜੇਕਰ ਘਰਾਂ ਚੋਂ ਬਾਹਰ ਨਿਕਲਾਂਗੇ, ਹੱਕ ਲਵਾਂਗੇ ਤਾਂ ਮਿਲਣਗੇ, ਘਰੇ ਬੈਠਿਆਂ ਨੂੰ ਹੱਕ ਮੰਗੇ ਤੋਂ ਕੋਈ ਹੱਕ ਨਹੀਂ ਦਿੰਦਾ। ਸੋ ਦੋਸਤੋ, ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਜੋ ਸਿੰਘ ਰਹਿੰਦੇ ਨੇ ਤੇ ਕਿਸਾਨੀ ਦੇ ਝੰਡੇ ਹਮੇਸ਼ਾ ਝੂਲਦੇ ਰਹਿੰਦੇ ਨੇ, ਉਹਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਕਿਸਾਨ ਜਿੰਦਾ ਦਿਲ ਹੁੰਦੇ ਨੇ ਤੇ ਹਮੇਸ਼ਾ ਹੀ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਤਾਂ ਦੋਸਤੋ, ਇਹ ਕੁਝ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸਾਨਾਂ ਦੀਆਂ, ਕਿਸਾਨੀ ਦੀਆਂ, ਉਹ ਜੋ ਸ਼ਾਇਦ ਤੁਸੀਂ ਨਹੀਂ ਦੇਖੀਆਂ ਹੋਣਗੀਆਂ। ਤਾਂ ਵੀਡੀਓ ਨੂੰ ਦੇਖ ਕੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ। ਤੇ ਆਓ ਕੁਝ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ, ਜੋ ਆਮ ਜੋ ਟਰਾਲੀਆਂ ਖੜੀਆਂ ਨੇ ਆਮ ਲੋਕਾਂ ਦੇ ਵਿੱਚੋਂ ਲਈਆਂ ਗਈਆਂ ਨੇ। ਦੋਸਤੋ ਦੇਖੋ, ਤੁਰਿਆ ਵੀ ਨਹੀਂ ਜਾ ਰਿਹਾ ਇਸ ਕਿਸਾਨ ਤੋਂ, ਪਰ ਫਿਰ ਵੀ ਇਹ ਕਿਸਾਨੀ ਦਾ ਹਿੱਸਾ ਬਣਨ ਵਾਸਤੇ ਆਇਆ। ਦੇਖੋ ਭਾਈਚਾਰਕ ਸਾਂਝ ਦੇਖੋ। ਮੋਦੀ ਨੂੰ ਲੱਗਦਾ ਵੀ ਡਰਾ ਕੇ ਧਮਕਾ ਕੇ ਇਹਨਾਂ ਨੂੰ ਭਜਾ ਦਿੱਤਾ ਜਾਊਗਾ, ਪਰ ਦੋਸਤੋ ਇਹ ਵੀਡੀਓ ਦੇਖਣ ਦੇ ਨਾਲ ਨਾਲ ਇਹ ਕਿਸਾਨਾਂ ਦੇ ਚਿਹਰੇ ਚੰਗੀ ਤਰ੍ਹਾਂ ਦੇਖ ਲਿਓ ਤੁਸੀਂ ਚੜ੍ਹਦੀ ਕਲਾ ਵਾਲੇ, ਕਿ ਕਿਤੋਂ ਲੱਗਦਾ ਕਿ ਇਹ ਡਰ ਕੇ ਭੱਜਣਗੇ, ਇਹ ਲੱਗਦਾ ਵੀ ਵਾਪਸ ਮੁੜ ਜਾਣਗੇ। ਦੋਸਤੋ, ਕਈ ਕਿਸਾਨਾਂ ਨੂੰ ਦੇਖ ਕੇ ਤਾਂ ਇਹ ਲੱਗਦਾ ਹੁੰਦਾ ਵੀ ਜਿਵੇਂ ਇਹ ਇਹਨਾਂ ਦਾ ਘਰ ਹੀ ਇਹ ਹੁੰਦਾ, ਇਹਨਾਂ ਨੂੰ ਪਤਾ ਹੀ ਆ ਵੀ ਇੱਥੇ ਹੀ ਰਹਿਣਾ। ਬਿਲਕੁਲ ਕੋਈ ਸੋਚ ਨਹੀਂ, ਕੋਈ ਫਿਕਰ ਨਹੀਂ, ਕੋਈ ਟੈਨਸ਼ਨ ਨਹੀਂ, ਬਿਲਕੁਲ ਸ਼ਾਂਤ ਸੁਭਾਅ ਦੇ ਨਾਲ ਚੜ੍ਹਦੀ ਕਲਾ ਵਾਲੇ ਕਿਸਾਨ ਬਿਲਕੁਲ ਸ਼ਾਂਤ ਸੁਭਾਅ ਦੇ ਨਾਲ ਬੈਠੇ ਹੁੰਦੇ ਨੇ, ਜਿਵੇਂ ਉਹਨਾਂ ਨੂੰ ਕੋਈ ਚੱਕਰ ਹੀ ਨਹੀਂ ਹੈਗਾ ਵੀ ਕੀ ਵਾਪਸ ਵੀ ਮੁੜਨਾ ਜਾਂ ਕੀ ਹੋ ਜਾਊਗਾ ਜਾਂ ਕਿੱਥੇ ਆਏ ਆ, ਨਾ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਉਹਨਾਂ ਨੂੰ ਪਤਾ ਵੀ ਸੰਘਰਸ਼ ਹੈ ਤੇ ਸੰਘਰਸ਼ ਬਿਲਕੁਲ ਹਿੰਮਤ ਤੇ ਜਜ਼ਬੇ ਨਾਲ ਜਿੱਤੇ ਜਾਂਦੇ ਨੇ, ਸ਼ਾਂਤਮਈ ਤਰੀਕੇ ਦੇ ਨਾਲ ਜਿੱਤੇ ਜਾਂਦੇ ਨੇ। ਸੋ ਚੜ੍ਹਦੀ ਕਲਾ ਵਾਲੇ ਤੁਸੀਂ ਦੇਖ ਰਹੇ ਹੋਵੋਗੇ। ਤੇ ਜੇਕਰ ਲੰਗਰਾਂ ਦੀ ਗੱਲ ਕਰੋਗੇ ਤਾਂ ਲੰਗਰ ਤੁਹਾਡੇ ਤੋਂ ਗਿਣੇ ਨਹੀਂ ਜਾਣੇ। ਹੈਰਾਨੀ ਦੀ ਗੱਲ ਇਹ ਆ, ਮੈਂ ਇੱਕ ਲੰਗਰ ਦੇਖਿਆ ਅੱਜ, ਜਿਹੜਾ ਲੰਗਰ ਸੀਗਾ ਬਰਫ਼ ਦਾ, ਵੀ ਕਮਾਲ ਹੀ ਹੋ ਗਈ ਕਿ ਬਰਫ਼ ਦੇ ਵੀ ਲੰਗਰ ਹੁੰਦੇ ਨੇ। ਤੇ ਆਵਾਜ਼ਾਂ ਮਾਰ ਰਹੇ ਸੀ ਕਿ ਵਾਹਿਗੁਰੂ ਜੀ ਬਰਫ਼ ਲੈ ਲਓ, ਦੁੱਧ ਦੇ ਵਿੱਚ ਪਾਉਣ ਨੂੰ, ਲੱਸੀ ਦੇ ਵਿੱਚ ਪਾਉਣ ਨੂੰ ਬਰਫ਼ ਲੈ ਲਓ। ਤੇ ਆ ਤੁਸੀਂ ਆਪਣੇ ਹਰਿਆਣੇ ਵਾਲੇ ਵੀਰ ਵੀ ਦੇਖ ਸਕਦੇ ਹੋ, ਇਹ ਵੀ ਪੂਰੀ ਚੜ੍ਹਦੀ ਕਲਾ 'ਚ ਨੇ, ਪੂਰੇ ਜਿਹੜੇ ਡਟੇ ਹੋਏ ਨੇ। ਸੋ ਬਿਲਕੁਲ ਇਸ ਤਰ੍ਹਾਂ ਮਤਲਬ ਬੈਠੇ ਨੇ ਕਿਸਾਨ ਜਿਵੇਂ ਇਹੀ ਘਰ ਹੁੰਦਾ ਇਹਨਾਂ ਦਾ, ਖੁੱਲੀ ਛੱਤ ਦੇ ਥੱਲੇ ਬੈਠੇ ਨੇ। ਇਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਮਤਲਬ ਫਿਕਰ ਫਾਕਾ ਨਹੀਂ। ਇਹਨਾਂ ਨੂੰ ਪਤਾ ਹੈ ਕਿ ਅਗਰ ਲੜਾਂਗੇ ਤਾਂ ਜਿੱਤਾਂਗੇ। ਲੜਦੇ ਇਨਸਾਨ ਦੀ ਜਿੱਤ ਹੁੰਦੀ ਹੈ, ਬੰਦਾ ਆਪਣੇ ਹੱਕਾਂ ਲਈ ਲੜਦਾ ਰਹੇ ਤਾਂ ਜਿੱਤ ਪੱਕੀ ਹੁੰਦੀ ਹੈ। ਸੋ ਇਹਨਾਂ ਨੂੰ ਕੋਈ ਇਹੋ ਜਿਹੀ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ। ਘਰੋਂ ਇਹ ਕਹਿ ਕੇ ਆਏ ਨੇ ਕਿ ਆਵਾਂਗੇ ਤਾਂ ਜਿੱਤ ਕੇ ਆਵਾਂਗੇ, ਤੇ ਉਹ ਦਿਨ ਦੂਰ ਵੀ ਨਹੀਂ ਜਦੋਂ ਜਿੱਤਣਗੇ। ਸੋ ਇਹ ਹੈ ਜੀ ਕਿਸਾਨਾਂ ਦੀ ਉਹ ਤਸਵੀਰ ਜੋ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾਣੀ ਚਾਹੀਦੀ ਹੈ। ਕੁਝ ਅਜਿਹੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ ਜਿੱਥੇ ਇੱਕ ਮੇਲ ਮਲਾਪ, ਇੱਕ ਭਾਈਚਾਰਕ ਸਾਂਝ, ਇੱਕ ਪਿਆਰ ਇੱਕ ਦੂਜੇ ਲਈ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।